ਕੱਲ੍ਹ ਇਸ ਕਰਕੇ ਇੰਪੋਰਟੈਂਟ ਸੀਗਾ ਵੀ ਕੱਲ੍ਹ ਆ ਕੇ ਕੇਜਰੀਵਾਲ ਸਾਹਿਬ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਪਰ ਜਿਹੜੇ ਪਾਸੇ ਗੱਲ ਕਰਨੀ ਚਾਹੀਦੀ ਸੀ, ਜਿਹੜਾ ਵਿਸ਼ਵਾਸ ਦਵਾ ਕੇ ਗਏ ਸੀ ਇਲੈਕਸ਼ਨਾਂ ਦੇ ਦੌਰਾਨ, ਬਾਈ ਇਲੈਕਸ਼ਨ ਦੇ ਦੌਰਾਨ ਤਰਨਤਾਰਨ ਦੇ ਵਿੱਚ ਉਹਨਾਂ ਨੇ 7 ਨਵੰਬਰ ਨੂੰ ਜਿਹੜੇ ਬਿਆਨ ਦਿੱਤੇ ਸੀਗੇ ਵੀ ਮੈਂ 7 ਦਿਨ ਦਾ ਅਲਟੀਮੇਟਮ ਦੇਣਾ ਗੈਂਗਸਟਰਸ ਨੂੰ, ਜਾਂ ਤਾਂ ਗੈਂਗਸਟਰ ਛੱਡ ਜਾਣ ਪੰਜਾਬ, ਨਹੀਂ ਤਾਂ ਅਸੀਂ ਕਿਸੇ ਨੂੰ ਬਖਸ਼ਣਾ ਨਹੀਂ। ਉਹਦੇ ਬਾਅਦ 7 ਨਵੰਬਰ ਤੋਂ ਅੱਜ ਤਾਈਂ ਜੋ ਕੁਝ ਹੋਇਆ ਉਹ ਸਾਰਿਆਂ ਤੋਂ ਲੁਕਿਆ ਨਹੀਂ। ਕੋਈ ਵੀ ਬੰਦਾ ਜਿਹੜਾ ਅੱਜ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦਾ ਪੰਜਾਬ ਦੇ ਅੰਦਰ। ਕੱਲ੍ਹ ਇੱਕ ਗੈਂਗਸਟਰਸ ਦਾ ਮੈਂ ਨਾਂ ਲੈ ਕੇ ਉਹਨੂੰ ਮਸ਼ਹੂਰ ਨਹੀਂ ਕਰਨਾ ਚਾਹੁੰਦਾ, ਪਰ ਇੱਕ ਗੈਂਗਸਟਰ ਦਾ ਇੰਟਰਵਿਊ ਬਰਾਬਰ ਮੀਡੀਆ ਨੇ ਸੋਸ਼ਲ ਮੀਡੀਆ ਤੇ ਅਦਰਵਾਈਜ਼ ਟੀਵੀ ਚੈਨਲਸ ਦੇ ਉੱਤੇ ਬੜਾ ਉਹਨੂੰ ਦਿਖਾਇਆ ਗਿਆ। ਤੇ ਅੱਜ ਮੁੱਖ ਮੰਤਰੀ ਸਾਹਿਬ ਵੀ ਜਿਹੜੇ ਕੀ ਕਹਿ ਲਓਗੇ ਉਹਨੂੰ, ਮੁੱਖ ਮੰਤਰੀ ਦਾ ਕਹਿਣਾ ਹੀ ਹੈ, ਕੁਰਸੀ ਤੇ ਬਿਠਾ ਰੱਖਿਆ ਜਿਹਨਾਂ ਨੂੰ ਮੁਖੌਟੇ ਦੇ ਤੌਰ ਤੇ। ਭਗਵੰਤ ਮਾਨ ਜੀ ਨੇ ਵੀ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਕਿਤੇ ਵੀ ਗੈਂਗਸਟਰ ਜਾਂ ਜਿਹੜੇ ਇੱਕ ਲਾਅ ਐਂਡ ਆਰਡਰ the situation Punjab 'ਚ ਬਣੀ ਹੈ, ਉਹਨਾਂ ਨੇ ਇਸ ਮਸਲੇ ਤੇ ਕੋਈ ਗੱਲ ਨਹੀਂ ਕੀਤੀ, ਹੋਰ ਹੀ ਗੱਲਾਂ ਕਰਕੇ ਤੁਰ ਗਏ। ਕੱਲ੍ਹ ਜਿਹੜੇ ਉਹਦੇ ਬਿਆਨ ਗੈਂਗਸਟਰਸ ਨੇ ਦਿੱਤੇ ਹੈ, ਉਹਨੇ ਬਿਆਨ ਦਿੱਤੇ ਹੈ ਇੱਕ ਹੋਰ ਗੈਂਗਸਟਰਸ ਨੂੰ ਅਸਾਮ ਤੋਂ ਲੈ ਕੇ ਆਈ ਪੰਜਾਬ ਪੁਲਿਸ ਡਿਊਰਿੰਗ ਦਾ ਜ਼ਿਲ੍ਹਾ ਪਰਿਸ਼ਦ ਵਾਲੇ ਇਲੈਕਸ਼ਨਾਂ ਦੇ ਦੌਰਾਨ, ਤੇ ਉਸ ਤੋਂ ਫੋਨ ਕਰਵਾਏ ਗਏ ਆਪਣੇ ਇਲਾਕੇ ਦੇ ਅੰਦਰ ਵੀ ਵੋਟਾਂ ਕਿਹਨੂੰ ਪਾਣੀ ਹੈ, ਧਮਕਾਇਆ ਗਿਆ ਜਾਂ ਅਪੀਲ ਕੀਤੀ ਗਈ। ਉਹ ਕੰਮ ਗੈਂਗਸਟਰਸ ਨੂੰ ਅਸਾਮ ਤੋਂ ਲੈ ਕੇ ਆਏ। ਤੇ ਉਹਦੇ ਬਾਅਦ ਉਸ ਤੋਂ ਵੀ ਇੱਕ ਗੰਭੀਰ ਜਿਹੜਾ ਮੇਰਾ ਸਿੱਧਾ ਸਵਾਲ, ਭਗਵੰਤ ਮਾਨ ਜੀ ਤੁਸੀਂ ਉਸ ਕੁਰਸੀ ਤੇ ਬੈਠੇ ਹੋ, ਚੀਫ ਮਿਨਿਸਟਰ ਦੀ ਕੁਰਸੀ ਤੇ, ਤੇ ਮੇਰਾ ਮਨ ਕਰਦਾ ਵੀ ਮੈਂ ਆਪਣੇ ਚੀਫ ਮਿਨਿਸਟਰ ਜਿਹਦੇ ਨਾਲ ਸਾਡੇ ਰਾਜਨੀਤਿਕ ਵਿਰੋਧ ਹੋ ਸਕਦੇ ਹੈ, ਡਿਫਰੈਂਸ ਆਫ ਓਪੀਨੀਅਨ ਹੈ, ਪਰ I would like to believe him because he is the Chief Minister of Punjab. ਮੇਰਾ ਮਨ ਕਰਦਾ ਵੀ ਮੈਂ ਉਹਨਾਂ ਤੇ ਯਕੀਨ ਕਰਾਂ ਕਿ ਗੈਂਗਸਟਰ ਦੀ ਗੱਲ ਤੇ ਯਕੀਨ ਨਾ ਕਰਾਂ, ਪਰ ਕਿਵੇਂ ਯਕੀਨ ਕਰਾਂ ਭਗਵੰਤ ਮਾਨ ਜੀ ਤੁਹਾਡੇ ਤੇ? ਕਿਸ ਮੂੰਹ ਨਾਲ ਯਕੀਨ ਕਰਾਂ? ਤੁਹਾਡੀ ਸਰਕਾਰ ਦੀ ਜਿਹੜੀ ਹੈ ਵਿਸ਼ਵਸਨੀਯਤਾ ਹੈ, ਤੁਹਾਡੇ ਤੇ ਭਰੋਸਾ ਜਿਹੜਾ ਹੈ ਲੋਕਾਂ ਦਾ ਉੱਠ ਗਿਆ ਸਭ। ਸਿੱਧੇ ਸਿੱਧੇ ਉਹਦੇ ਇੱਕ ਗੈਂਗਸਟਰ ਦੇ ਬਿਆਨ ਨੂੰ ਸੀਰੀਅਸਲੀ ਲੈ ਕੇ ਭਗਵੰਤ ਮਾਨ ਤੋਂ ਸਵਾਲ ਪੁੱਛ ਰਿਹਾ। ਕਹਿੰਦਾ ਮੈਂ ਗਾਲਿਬ ਦੀ ਗੱਲ ਕਰੂੰਗਾ, मैं तुझे वली समझता अगर तू वादा खार होता, ये तेरा अंदाज़ ਗਾਲਿਬ। ਉਹ ਜਿਹੜੇ ਬੋਲਣ ਬਾਲਣ ਦਾ ਤੁਹਾਨੂੰ ਬਹੁਤ ਤਰੀਕਾ, ਪਰ ਤੁਹਾਡਾ ਵਾਦਾ ਖਾਰ, ਵਾਦਾ ਖਾਰ, ਉਹਨਾਂ ਨੇ ਵਾਦਾ ਖਾਰ ਕਿਹਾ ਸੀਗਾ, ਮੈਂ ਵਾਦਾ ਖਾਰ, ਤੁਸੀਂ ਵਾਦਾ ਖਾਰ, ਕੋਈ ਵਾਦਾ ਨਹੀਂ ਪੂਰਾ ਕੀਤਾ ਤੁਹਾਡੀ। ਕੱਲ੍ਹ ਭਗਵੰਤ ਮਾਨ ਜੀ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਰਿਜ਼ਲਟ ਆਉਣ ਦੇ ਬਾਅਦ ਇੱਥੇ ਆ ਕੇ ਵਧਾਈ ਲੈ ਕੇ ਗਏ ਹੈ, ਵਧਾਈ ਦੇ ਕੇ ਗਏ ਹੈ।
ਨਾਲ ਜਿਹੜੇ ਹੈ ਮੁਖੌਟੇ ਦੇ ਤੌਰ ਤੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਦਾ ਅਹੁਦੇ ਤੇ ਬਿਠਾ ਰੱਖੇ ਹੈ, ਭਗਵੰਤ ਮਾਨ ਜੀ ਵੀ ਬੈਠੇ ਸੀ, ਮੁੱਖ ਮੰਤਰੀ ਦਾ ਅੱਜਕੱਲ੍ਹ ਕੇਜਰੀਵਾਲ ਸਾਹਿਬ ਹੀ ਹੈ। ਕੱਲ੍ਹ ਇਸ ਕਰਕੇ ਇੰਪੋਰਟੈਂਟ ਸੀਗਾ ਵੀ ਕੱਲ੍ਹ ਆ ਕੇ ਕੇਜਰੀਵਾਲ ਸਾਹਿਬ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਪਰ ਜਿਹੜੇ ਪਾਸੇ ਗੱਲ ਕਰਨੀ ਚਾਹੀਦੀ ਸੀ, ਜਿਹੜਾ ਵਿਸ਼ਵਾਸ ਦਵਾ ਕੇ ਗਏ ਸੀ ਇਲੈਕਸ਼ਨਾਂ ਦੇ ਦੌਰਾਨ, ਬਾਈ ਇਲੈਕਸ਼ਨ ਦੇ ਦੌਰਾਨ ਤਰਨਤਾਰਨ ਦੇ ਵਿੱਚ ਉਹਨਾਂ ਨੇ 7 ਨਵੰਬਰ ਨੂੰ ਜਿਹੜੇ ਬਿਆਨ ਦਿੱਤੇ ਸੀਗੇ ਵੀ ਮੈਂ 7 ਦਿਨ ਦਾ ਅਲਟੀਮੇਟਮ ਦੇਣਾ ਗੈਂਗਸਟਰਸ ਨੂੰ, ਜਾਂ ਤਾਂ ਗੈਂਗਸਟਰ ਛੱਡ ਜਾਣ ਪੰਜਾਬ, ਨਹੀਂ ਤਾਂ ਅਸੀਂ ਕਿਸੇ ਨੂੰ ਬਖਸ਼ਣਾ ਨਹੀਂ। ਉਹਦੇ ਬਾਅਦ 7 ਨਵੰਬਰ ਤੋਂ ਅੱਜ ਤਾਈਂ ਜੋ ਕੁਝ ਹੋਇਆ ਉਹ ਸਾਰਿਆਂ ਤੋਂ ਲੁਕਿਆ ਨਹੀਂ। ਪਰ ਕੱਲ੍ਹ ਜੋ ਉਸ ਇਹਨਾਂ ਦੇ ਬਿਆਨ ਦੇ ਬਾਅਦ ਜਾਂ ਉਹਨਾਂ ਦੇ ਨਾ ਇਸ ਮਸਲੇ ਤੇ ਕੋਈ ਗੱਲ ਕਰਨ ਦੇ ਬਾਅਦ ਜਿਹੜਾ ਅੱਜ ਦੇ ਦਿਨ ਸਭ ਤੋਂ ਇੰਪੋਰਟੈਂਟ ਇਸ਼ੂ ਬਣਿਆ ਹੋਇਆ ਪੰਜਾਬ ਦੇ ਅੰਦਰ, ਕੋਈ ਵੀ ਬੰਦਾ ਜਿਹੜਾ ਅੱਜ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦਾ ਪੰਜਾਬ ਦੇ ਅੰਦਰ, ਕੱਲ੍ਹ ਇੱਕ ਗੈਂਗਸਟਰਸ ਦਾ ਮੈਂ ਨਾਂ ਲੈ ਕੇ ਉਹਨੂੰ ਮਸ਼ਹੂਰ ਨਹੀਂ ਕਰਨਾ ਚਾਹੁੰਦਾ, ਪਰ ਇੱਕ ਗੈਂਗਸਟਰ ਦਾ ਇੰਟਰਵਿਊ ਬਰਾਬਰ ਮੀਡੀਆ ਨੇ ਸੋਸ਼ਲ ਮੀਡੀਆ ਤੇ ਅਦਰਵਾਈਜ਼ ਟੀਵੀ ਚੈਨਲਸ ਦੇ ਉੱਤੇ ਬੜਾ ਉਹਨੂੰ ਦਿਖਾਇਆ ਗਿਆ। ਤੇ ਅੱਜ ਮੁੱਖ ਮੰਤਰੀ ਸਾਹਿਬ ਵੀ ਜਿਹੜੇ ਕੀ ਕਹਿ ਲਓਗੇ ਉਹਨੂੰ, ਮੁੱਖ ਮੰਤਰੀ ਦਾ ਕਹਿਣਾ ਹੀ ਹੈ, ਕੁਰਸੀ ਤੇ ਬਿਠਾ ਰੱਖਿਆ ਜਿਹਨਾਂ ਨੂੰ ਮੁਖੌਟੇ ਦੇ ਤੌਰ ਤੇ, ਭਗਵੰਤ ਮਾਨ ਜੀ ਨੇ ਵੀ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਕਿਤੇ ਵੀ ਗੈਂਗਸਟਰ ਜਾਂ ਜਿਹੜੇ ਇੱਕ ਲਾਅ ਐਂਡ ਆਰਡਰ the situation Punjab 'ਚ ਬਣੀ ਹੈ, ਉਹਨਾਂ ਨੇ ਇਸ ਮਸਲੇ ਤੇ ਕੋਈ ਗੱਲ ਨਹੀਂ ਕੀਤੀ, ਹੋਰ ਹੀ ਗੱਲਾਂ ਕਰਕੇ ਤੁਰ ਗਏ। ਸਭ ਮੈਂ ਸਮਝਦਾ ਇੱਕ ਬਹੁਤ ਹੀ ਅਹਿਮ ਮੁਕਾਮ ਹੈ। I am in principle sorry, ਮੈਂ ਕਈ ਸ਼ਾਇਦ ਮੇਰੇ ਸਾਥੀਆਂ ਨੂੰ, ਮੀਡੀਆ ਸਾਥੀਆਂ ਨੂੰ ਮਹਿਸੂਸ ਹੋਵੇ, ਮੈਂ ਇਸ ਗੱਲ ਦੇ ਬਿਲਕੁਲ ਖਿਲਾਫ ਹਾਂ ਵੀ ਇਹਨਾਂ ਗੈਂਗਸਟਰਸ ਨੂੰ ਤੁਸੀਂ ਪਲੇਟਫਾਰਮ ਦਿਓ। ਦੇਖੋ, ਗਲੋਰੀਫਾਈਂਗ these gangsters ਇੰਨਾ ਹੀ ਮਾੜਾ ਹੈ ਸਾਹਿਬ ਜਿੰਨਾ ਕਿ ਜਿਹੜੇ ਲੀਡਰ ਲੋਕ ਹੈ ਗੈਂਗਸਟਰਸ ਨੂੰ ਪ੍ਰਮੋਟ ਕਰ ਰਹੇ। ਲੀਡਰਾਂ ਨੂੰ ਵੋਟਾਂ ਦੀ ਲੋੜ ਹੈ ਤੇ ਮੀਡੀਆ ਨੂੰ ਜਾਂ ਰੀਡਰਸ਼ਿਪ, ਵਿਊਅਰਸ਼ਿਪ ਜਾਂ ਟੀਆਰਪੀ ਦੀ ਲੋੜ ਹੈ। It can not be justified Sahib, can not be justified by no stretch of imagination. ਤੇ ਉਹਨਾਂ ਨੂੰ ਰੋਬਿਨਹੁੱਡ ਬਣਾ ਰਹੇ ਹੋ ਸਾਹਿਬ ਤੁਸੀਂ। ਆਹ ਭਗਵੰਤ ਮਾਨ ਜੀ ਜਿਹੜੇ ਆਪ ਕਹਿੰਦੇ ਸੀਗੇ ਵੀ ਇੱਕ ਪਾਰਟੀ ਨੇ ਤਾਂ ਗੈਂਗਸਟਰ ਦੇ ਪਰਿਵਾਰ ਨੂੰ ਦੇਤੀ, ਇੱਥੇ ਟਿਕਟਾਂ ਦੇਤੀਆਂ, ਤੇ ਕੱਲ੍ਹ ਜਿਹੜੇ ਗੈਂਗਸਟਰਸ ਨੇ ਉਸ ਤੋਂ ਵੀ ਜ਼ਿਆਦਾ। ਆਹ ਤਾਂ ਇੱਕ ਫੰਡਾਮੈਂਟਲ ਪ੍ਰਿੰਸੀਪਲ ਦੀ ਗੱਲ ਹੋ ਗਈ ਸਰ ਵੀ ਗੈਂਗਸਟਰਸ ਨੂੰ ਪ੍ਰਮੋਟ ਨਹੀਂ ਕਰਨਾ ਚਾਹੀਦਾ, ਗਲੋਰੀਫਾਈ ਨਹੀਂ ਕਰਨਾ ਚਾਹੀਦਾ। ਪਰ ਕੱਲ੍ਹ ਜਿਹੜੇ ਉਹਦੇ ਬਿਆਨ ਗੈਂਗਸਟਰਸ ਨੇ ਦਿੱਤੇ ਹੈ, ਉਹਨੇ ਬਿਆਨ ਦਿੱਤੇ ਹੈ, ਇੱਕ ਹੋਰ ਗੈਂਗਸਟਰਸ ਨੂੰ ਅਸਾਮ ਤੋਂ ਲੈ ਕੇ ਆਈ ਪੰਜਾਬ ਪੁਲਿਸ ਡਿਊਰਿੰਗ ਦਾ ਜ਼ਿਲ੍ਹਾ ਪਰਿਸ਼ਦ ਵਾਲੇ ਇਲੈਕਸ਼ਨਾਂ ਦੇ ਦੌਰਾਨ, ਤੇ ਉਸ ਤੋਂ ਫੋਨ ਕਰਵਾਏ ਗਏ ਆਪਣੇ ਇਲਾਕੇ ਦੇ ਅੰਦਰ ਵੀ ਵੋਟਾਂ ਕਿਹਨੂੰ ਪਾਣੀ ਹੈ, ਧਮਕਾਇਆ ਗਿਆ ਜਾਂ ਅਪੀਲ ਕੀਤੀ ਗਈ। ਉਹ ਕੰਮ ਗੈਂਗਸਟਰਸ ਨੂੰ ਅਸਾਮ ਤੋਂ ਲੈ ਕੇ ਆਏ। ਤੇ ਉਹਦੇ ਬਾਅਦ ਉਸ ਤੋਂ ਵੀ ਇੱਕ ਗੰਭੀਰ ਜਿਹੜਾ ਮੇਰਾ ਸਿੱਧਾ ਸਵਾਲ, ਭਗਵੰਤ ਮਾਨ ਜੀ, ਤੁਸੀਂ ਉਸ ਕੁਰਸੀ ਤੇ ਬੈਠੇ ਹੋ, ਚੀਫ ਮਿਨਿਸਟਰ ਦੀ ਕੁਰਸੀ ਤੇ, ਤੇ ਮੇਰਾ ਮਨ ਕਰਦਾ ਵੀ ਮੈਂ ਆਪਣੇ ਚੀਫ ਮਿਨਿਸਟਰ ਜਿਹਦੇ ਨਾਲ ਸਾਡੇ ਰਾਜਨੀਤਿਕ ਵਿਰੋਧ ਹੋ ਸਕਦੇ ਹੈ, ਡਿਫਰੈਂਸ ਆਫ ਓਪੀਨੀਅਨ ਹੈ, ਪਰ I would like to believe him because he is the Chief Minister of Punjab. ਮੇਰਾ ਮਨ ਕਰਦਾ ਵੀ ਮੈਂ ਉਹਨਾਂ ਤੇ ਯਕੀਨ ਕਰਾਂ ਕਿ ਗੈਂਗਸਟਰ ਦੀ ਗੱਲ ਤੇ ਯਕੀਨ ਨਾ ਕਰਾਂ। ਪਰ ਕਿਵੇਂ ਯਕੀਨ ਕਰਾਂ ਭਗਵੰਤ ਮਾਨ ਜੀ ਤੁਹਾਡੇ ਤੇ? ਕਿਸ ਮੂੰਹ ਨਾਲ ਯਕੀਨ ਕਰਾਂ? ਤੁਹਾਡੀ ਸਰਕਾਰ ਦੀ ਜਿਹੜੀ ਹੈ ਵਿਸ਼ਵਸਨੀਯਤਾ ਹੈ, ਤੁਹਾਡੇ ਤੇ ਭਰੋਸਾ ਜਿਹੜਾ ਹੈ ਲੋਕਾਂ ਦਾ ਉੱਠ ਗਿਆ ਸਭ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਮੈਂ ਅੱਜ ਸਿੱਧੇ ਸਿੱਧੇ ਉਹਦੇ ਇੱਕ ਗੈਂਗਸਟਰ ਦੇ ਬਿਆਨ ਨੂੰ ਸੀਰੀਅਸਲੀ ਲੈ ਕੇ ਭਗਵੰਤ ਮਾਨ ਤੋਂ ਸਵਾਲ ਪੁੱਛ ਰਿਹਾ। ਕਹਿੰਦਾ ਮੈਂ ਗਾਲਿਬ ਦੀ ਗੱਲ ਕਰੂੰਗਾ, मैं तुझे वली समझता अगर तू वादा खार होता, ये तेरा अंदाज़ ਗਾਲਿਬ। ਉਹ ਜਿਹੜੇ ਬੋਲਣ ਬਾਲਣ ਦਾ ਤੁਹਾਨੂੰ ਬਹੁਤ ਤਰੀਕਾ, ਪਰ ਤੁਹਾਡਾ ਵਾਦਾ ਖਾਰ, ਉਹਨਾਂ ਦਾ ਵਾਦਾ ਖਾਰ ਕਿਹਾ ਸੀਗਾ ਮੈਂ, ਵਾਦਾ ਖਾਰ, ਤੁਸੀਂ ਵਾਦਾ ਖਾ, ਕੋਈ ਵਾਦਾ ਨਹੀਂ ਪੂਰਾ ਕੀਤਾ ਤੁਹਾਡੀ।